ਧੰਨਵਾਦ। ਦੂਜੀ ਵਾਰੀ ਆਇਆ ਤੇ ਤੀ- ਹਾਂ, ਤੀਜੀ ਵਾਰੀ ਵੀ ਆਊਗਾ।
ਤੀਜੀ ਵਾਰੀ ਆਏਗਾ।
ਵਾਹ ਜੀ ਵਾਹ। ਕਿਹੜਾ ਪਿੰਡ ਬਾਈ ਤੇਰਾ?
ਭਾਈ ਬੁੱਧਪੁਰ ਕਦੀ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਪਾਂ ਉਹਨਾਂ ਉਪਦੇਸ਼ਾਂ ਤੇ ਸਾਰੇ ਸਿੱਖ ਭਰਾ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ, ਤਾਂ ਜੋ ਕਿ ਆਪਣੀ ਸਿੱਖੀ ਦਾ, ਆਪਣੇ ਗੁਰੂ ਦਾ ਜੋ ਉਪਦੇਸ਼ ਹੈ, ਸਾਰੀ ਸੰਗਤ ਸਾਰੇ ਜਗਤ ਵਿੱਚ ਪਹੁੰਚੇ।
ਤੇ ਤਾਂ ਸਭ ਤੋਂ ਵੱਧ ਧੰਨਵਾਦ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਔਰ ਗੁਰਦੁਆਰਾ ਦੀਆਂ ਪ੍ਰਬੰਧਕ ਕਮੇਟੀਆਂ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਹੈ।
ਹੂੰ
ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸਪੈਨਿਸ਼, ਉਹ ਵੀ ਅੱਜ ਇੱਕ ਭੈਣ ਕੱਲ੍ਹ ਦੱਸ ਰਹੀ ਸੀ ਕਿ ਇੱਥੇ ਮਾਰਸ਼ਾ ਲੱਗਦਾ ਜਿਹੜਾ ਮਾਰਕੀਟ, ਉਹ 'ਚ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਿਹਾ।
ਹੂੰ spain ਦੇ ਵਿੱਚ ਇੱਕ ਰਾਤ ਇਹੋ ਜਿਹੀ ਆਈ ਕਿ ਜਿਹੜੀ ਰਾਤ ਕਹਿਰ ਦੀ ਰਾਤ ਕਹਿ ਸਕਦੇ ਹਾਂ, ਉਨੱਤੀ ਅਕਤੂਬਰ ਦੀ ਉਹ ਰਾਤ ਸੀ, ਜਿਸ ਦਿਨ ਸ਼ਾਮ ਦੇ ਸਮੇਂ ਥੋੜ੍ਹਾ ਥੋੜ੍ਹਾ ਪਾਣੀ ਆਉਣਾ ਸ਼ੁਰੂ ਹੋਇਆ ਤੇ ਜਦੋਂ ਥੋੜ੍ਹਾ ਜਿਹਾ ਪਾਣੀ ਆਇਆ ਤੇ ਲੋਕਾਂ ਨੂੰ ਇਹ ਲੱਗਾ ਕਿ ਸ਼ਾਇਦ ਬਾਰਿਸ਼ ਜਿਹੜੀ ਆ ਉਹ ਪੈ ਰਹੀ ਆ ਤੇ ਜਿਹਦਾ ਕਰਕੇ ਹਲਕਾ ਹਲਕਾ ਪਾਣੀ ਆ ਰਿਹਾ, ਤੇ ਇੱਕਦਮ ਕੀ ਹੁੰਦਾ ਆ ਕਿ ਪਾਣੀ ਦੀ ਜਿਹੜੀ ਸਪੀਡ ਆ ਉਹ ਵੱਧ ਜਾਂਦੀ ਆ ਤੇ ਪਾਣੀ ਜਿਹੜਾ ਵਾ ਉਹ ਬਹੁਤ ਜ਼ਿਆਦਾ ਲੈਵਲ ਤੇ ਆਉਣਾ ਸ਼ੁਰੂ ਹੋ ਜਾਂਦਾ ਤੇ ਹੌਲੀ ਹੌਲੀ ਕਰਕੇ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਦੁਕਾਨਾਂ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ। ਤੇ ਕਈ ਲੋਕਾਂ ਨੇ ਕੀ ਕੀਤਾ, ਭੱਜ ਦੌੜ ਕੇ ਗਰਾਜਾਂ ਦੇ ਵਿੱਚੋਂ ਆਪਣੀਆਂ ਗੱਡੀਆਂ ਕੱਢਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਕਿ ਯਾਨੀ ਕਿ ਗੱਡੀਆਂ ਜਿਹੜੀਆਂ ਵਾ ਉਹ ਗਰਾਜ ਦੇ ਵਿੱਚ ਕਈ ਲੋਕਾਂ ਦੀਆਂ ਖੜੀਆਂ ਸਨ ਤੇ ਜਦੋਂ ਬਿਜਲੀ ਚਲੇ ਗਈ ਤੇ ਗਰਾਜਾਂ ਦੇ ਜਿਹੜੇ ਆ ਦਰਵਾਜ਼ੇ ਬੰਦ ਹੋ ਗਏ ਤੇ ਜਾਂ ਗਰਾਜਾਂ ਜਿਹੜੀਆਂ ਟੁੱਟ ਗਈਆਂ, ਕਿਉਂਕਿ ਪੰਦਰਾਂ ਕੁ ਮਿੰਟ ਦਾ ਕੋਈ ਸਮਾਂ ਸੀਗਾ। ਇਸ ਸਮੇਂ ਦੇ ਵਿੱਚ ਮੌਤ ਦਾ ਕਹਿਰ spain ਦੇ ਸ਼ਹਿਰ ਵਲਾਂਸੀਆ ਵਿੱਚ ਕਈ ਪਿੰਡਾਂ ਦੇ ਵਿੱਚ ਘੁੰਮਿਆ ਤੇ ਉਹ ਦਰਦਨਾਕ ਸਮਾਂ, ਦਰਦਨਾਕ ਜਿਸ ਨੇ ਕਈ ਪਰਿਵਾਰਾਂ ਦੇ ਪਰਿਵਾਰ ਉਜਾੜ ਕੇ ਰੱਖ ਦਿੱਤੇ। ਇਹ ਵਕਤ ਜਿਹੜਾ ਸੀਗਾ ਤੇ ਇਸ ਵਕਤ ਦੇ ਸਮੇਂ ਤੇ ਕੁਝ ਇਹੋ ਜਿਹੇ ਲੋਕ ਸਨ ਜਿਨ੍ਹਾਂ ਨੇ ਇਹ ਵਕਤ ਜਿਹੜਾ ਆਪਣੇ ਤਨ ਤੇ ਹੰਢਾਇਆ, ਜਿਨ੍ਹਾਂ ਨੇ ਉਸ ਦਰਦਨਾਕ ਸਮੇਂ ਨੂੰ ਦੇਖਿਆ। ਉਹਨਾਂ ਦੇ ਵਿੱਚੋਂ ਸਾਡੇ ਇਹ ਕੁਝ ਬਾਈ ਨੇ ਜਿਹੜੇ ਬਾਈ ਉਸ ਸਮੇਂ ਉਸ ਜਗ੍ਹਾ ਤੇ ਮੌਜੂਦ ਸਨ। ਅਲਦਈਆ ਦਾ ਏਰੀਆ ਸੀਗਾ, ਕਰਤਾਰੋਹਾ ਦਾ ਏਰੀਆ ਸੀਗਾ, ਭਾਈ ਪੋਰਤਾ ਦਾ ਏਰੀਆ ਸੀਗਾ। ਵੱਖੋ ਵੱਖਰੇ ਤੁਹਾਨੂੰ ਜਿਹੜੇ ਆ ਐਂਗਲਾਂ ਤੋਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਹ ਹੋਇਆ ਕੀ ਤੇ ਕਿਵੇਂ ਹੋਇਆ। ਤੁਸੀਂ ਕੀ ਦੇਖਿਆ ਉਸ ਦਿਨ, ਕੀ ਹੋਇਆ, ਕਿ ਕਿਹੜੇ?
ਭਾਜੀ ਬਹੁਤ ਜ਼ਿਆਦਾ ਮੈਨੂੰ ਰਾਤ ਨਹੀਂ ਮਾੜਾ ਮਾੜਾ ਪਤਾ ਲੱਗਾ ਕਿ ਬਾਰਿਸ਼ ਇੰਨੀ ਜ਼ਿਆਦਾ, ਮਤਲਬ ਕਿ ਬੱਦਲ ਫਟੇ ਜਿੱਦਾਂ ਲੋਕਾਂ ਦੀ ਸੁਣੀ।
ਜੀ ਹੂੰ
ਫਿਰ ਬਹੁਤ ਜ਼ਿਆਦਾ ਗੱਡੀਆਂ ਨਾਲ ਸਵੇਰੇ ਆਪਾਂ ਵੀਡੀਓ ਦੇ ਵਿੱਚ ਰਾਹੀਂ ਬਹੁਤ ਜ਼ਿਆਦਾ ਦੇਖਿਆ, ਸਵੇਰੇ ਦੇਖਣ ਵੀ ਗਏ ਆਪਾਂ, ਬੜਾ ਜ਼ਿਆਦਾ ਭਾਜੀ ਜ਼ਿਆਦਾ ਗੱਡੀਆਂ ਇੰਨੀਆਂ ਰੁੜਦੀਆਂ ਜਾਂਦੀਆਂ, ਲੋਕਾਂ ਦਾ ਨੁਕਸਾਨ ਬਾਅਦ।
ਸਵੇਰੇ ਵੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਇਹਨਾਂ ਪਾਣੀ ਬਹੁਤ ਜ਼ਿਆਦਾ, ਚਰਵਈਏ ਵੀ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ, ਗਰੀਬ ਬੰਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਲੋਕ।
ਹੂੰ
ਅਸੀਂ ਖੁਦ ਵੀ ਵੇਖਣ ਗਏ ਆਪਾਂ ਤੇ ਇੰਨਾ ਪਾਣੀ ਸੀ, ਬੇਭਾਰਾ ਪਾਣੀ ਆ ਗਿਆ ਬਿਲਕੁਲ।
ਹੂੰ
ਬਹੁਤ ਨੁਕਸਾਨ ਹੋਇਆ ਜੀ। ਵਾਹਿਗੁਰੂ ਦਾ ਕੀ ਕੁਦਰਤ ਦੀ ਕਰ ਸਕਦੇ ਹਾਂ ਕੀ ਹੈ।
ਹੂੰ ਜਦੋਂ ਵੀ ਤੁਹਾਨੂੰ ਪਤਾ ਹੀ ਆ ਦੁਨੀਆ ਤੇ ਇਹੋ ਜਿਹੇ ਕੁਦਰਤੀ ਕਹਿਰ ਆਉਂਦੇ ਨੇ ਤੇ ਉਦੋਂ ਕੋਈ ਗਰੀਬ ਅਮੀਰ ਨਹੀਂ ਦੇਖਦੇ, ਸਾਰਾ ਕੁਝ ਹੀ ਇੱਕ ਬਰਾਬਰ ਇੱਕੋ ਤਰਾਜੂ 'ਚ ਤੋਲਿਆ ਜਾਂਦਾ ਆ। ਬਾਜਵਾ ਜੀ, ਤੁਸੀਂ ਕਾਫੀ ਵਾਰੀ ਸੇਵਾ ਕਰਨ ਆ ਚੁੱਕੇ ਹੋ, ਲੋਕਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਪ੍ਰੋਫੈਸ਼ਨਲ ਜਿਵੇਂ ਕੰਟਰੈਕਸ਼ਨ ਦਾ ਕੰਮ ਕਰਦੇ ਹੋ, ਅੱਜ ਵੀ ਕਈ ਘਰਾਂ ਦੇ ਤੁਸੀਂ ਦਰਵਾਜ਼ੇ ਲਾ ਕੇ ਆਏ ਹੋ ਤੇ ਜਿੱਦਾਂ ਲੋਕਾਂ ਦੇ ਦਰਵਾਜ਼ੇ ਵੀ ਉੱਡ ਚੁੱਕੇ, ਕਈ ਕੁਛ ਉੱਡ ਚੁੱਕਾ ਆ, ਕਿ ਕੀ ਦੇਖ ਕੇ ਇਹ ਕਿਵੇਂ ਦਾ ਕਿਵੇਂ ਦਾ ਮਹਿਸੂਸ, ਕੀ ਕੀ ਦਿਲੋਂ ਨਿਕਲਦਾ ਹੈ ਕਿ ਲੋਕਾਂ ਤੇ ਕਿੰਨਾ ਕੁ ਕਹਿਰ ਹੋਇਆ?
ਦੇਖੋ ਜੀ, ਜੋ ਵੀ ਅਸੀਂ ਅੱਜ ਦੇਖਿਆ, ਅੱਜ ਜਾਂ ਪ- ਇਸ ਤੋਂ ਪਹਿਲੇ ਗੇੜੇ ਦੇ ਵਿੱਚ ਅਸੀਂ ਆਏ ਇੱਥੇ ਆਏ ਸੀ, ਤਾਂ ਬਹੁਤ ਵੱਡੀ ਜਿਹੜੀ ਤਬਾਹੀ ਉਹ ਵੱਡੇ ਪੱਧਰ ਤੇ ਆਈ ਸੀਗੀ।
ਜੀ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਘਰਾਂ ਦੇ ਘਰ ਜਿਹੜੇ ਥੱਲੇ ਗਰਾਊਂਡ ਫਲੋਰ ਦੇ ਦਰਵਾਜ਼ੇ ਘਰ ਆ, ਤਕਰੀਬਨ ਜਿਹੜੇ ਆ ਉਹ ਸਾਰੇ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ ਨੇ ਤੇ ਖਤਮ ਹੋ ਗਏ ਨੇ। ਹੁਣ ਦੁਬਾਰਾ ਤੋਂ ਜਿਹੜੇ ਆਪਣੀ ਸਿੱਖ ਫੈਡਰੇਸ਼ਨ ਯੂਰਪ ਦੀ ਜਿਹੜੀ ਟੀਮ ਹੈ, ਉਹਨਾਂ ਦੀ ਮਦਦ ਲਈ ਅੱਗੇ ਆਈ ਸੀ। ਸੋ ਉਹਨਾਂ ਦਾ ਅਸੀਂ ਸਾਥ ਤੇ ਸਹਿਯੋਗ ਦੇਣ ਲਈ ਅੱਜ ਦੂਜੀ ਵਾਰ, ਤੀਸਰੀ ਵਾਰ ਤਕਰੀਬਨ ਇੱਥੇ ਵਲੈਂਸੀਆ ਦੇ ਵਿੱਚ ਇਹਨਾਂ ਦੀ ਮਦਦ ਕਰਨ ਲਈ ਅੱਗੇ ਆਏ ਹਾਂ। ਔਰ ਜਿੱਥੇ ਜਿੱਥੇ ਵੀ ਸਾਨੂੰ ਦੱਸ ਪੈਂਦੀ ਹੈ ਫੈਡਰੇਸ਼ਨ, ਜਿੱਥੇ ਜਿੱਥੇ ਸਾਡੇ ਮੁੱਖ ਸੇਵਾਦਾਰ ਸਰਦਾਰ ਲਾਭ ਸਿੰਘ ਭੰਗੂ, ਅਮਰੀਕ ਸਿੰਘ spain ਤੁਸੀਂ ਹੋ ਗਏ, ਜਾਂ ਆਪਣੇ ਭਾਈ ਗੋਨਾ ਸ਼੍ਰੀ ਵਲੈਂਸੀਆ ਵਾਲੇ ਹੋ ਗਏ, ਜਾਂ ਹੋਰ ਮੇਰੇ ਵੀਰ ਜਿਹੜੇ ਜਿਹੜੇ ਵੀ ਸਾਨੂੰ ਆਪਣੇ ਗਾਈਡ ਕਰਦੇ ਆ ਕੰਮ ਵੱਲੋਂ, ਅਸੀਂ ਉਹਨਾਂ ਉਹਨਾਂ ਦੇ ਉਸੇ ਥਾਵਾਂ 'ਤੇ ਜਾ ਕੇ ਉਹਨਾਂ ਦੀ ਦੱਸੇ ਹੋਏ ਕੰਮ ਨੂੰ ਮਤਲਬ ਨੇਪਰੇ ਚਾੜ੍ਹਦੇ ਹਾਂ। ਅੱਜ ਵੀ ਅਸੀਂ ਮਤਲਬ ਤਕਰੀਬਨ ਕੰਸਟਰਕਸ਼ਨ ਦਾ ਕੰਮ ਕਾਫੀ ਜਿਹੜਾ ਉਹ ਕੀਤਾ ਵਾ, ਅਤੇ ਇੱਥੋਂ ਮਤਲਬ ਇਹ ਪਤਾ ਲੱਗਦਾ ਕਿ ਜਿਹੜਾ ਨਾ ਜਿੱਥੇ ਜਿੱਥੇ ਪਾਣੀ ਦੀ ਜਿਹੜੀ ਮਾਰ ਜ਼ਿਆਦਾ ਆਈ ਹੈ, ਉੱਥੇ ਤਕਰੀਬਨ ਜਿਹੜਾ ਨਾ ਬਹੁਤ ਵੱਡਾ ਨੁਕਸਾਨ ਹੋਇਆ ਵਾ ਜੀ।
ਹੂੰ ਹੂੰ ਇਹਦੇ ਵਿੱਚ ਜਿਹੜੇ ਸੇਵਾਦਾਰ ਆ, ਜਿਹਦੇ ਵਿੱਚ ਆਪਣੇ ਪ੍ਰਿੰਸ ਭਾਜੀ ਆ, ਕਮਲ ਭਾਜੀ ਆ ਤੇ ਚਰਨਜੀਤ ਆ, ਗਿੱਲ ਆ, ਹੋਰ ਵੀ ਕਈ ਅਨੇਕਾਂ ਅੰਗਰੇਜ਼ ਭਾਜੀ, ਹੋਰ ਵੀ ਅਨੇਕਾਂ ਹੀ ਸਾਰੇ ਵੀਰ ਨੇ ਜਿਨ੍ਹਾਂ ਨੇ ਮੁੱਖ ਸੇਵਾ ਨਿਭਾਈ ਆ, ਜਿਨ੍ਹਾਂ ਨੇ ਡਟ ਕੇ ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਿੱਤਾ ਆ। ਤੇ ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਬਹੁਤ ਹੀ ਇੱਕ ਕਠਿਨਾਈ ਦੇ ਵਿੱਚੋਂ ਸਾਰੇ ਵੀਰ ਆਪਣੇ ਘਰ ਬਾਰ ਕਾਰੋਬਾਰ ਛੱਡ ਕੇ, ਉਹ ਤੋਂ ਇਲਾਵਾ ਹੋਰ ਵੀ ਅਨੇਕਾਂ ਆ ਜਿਹੜੇ ਮੈਂ ਕਿ ਗਿਣਤੀ ਨਹੀਂ ਆ ਕਿ ਵੱਖੋ ਵੱਖਰੇ ਸ਼ਹਿਰਾਂ ਤੋਂ ਕਿਵੇਂ ਆਉਂਦੇ ਰਹੇ, ਕਿਵੇਂ ਕਰਦੇ ਰਹੇ ਆ। ਤੇ ਧੰਨਵਾਦ ਬਾਈ ਬਾਈ ਤੁਹਾਡਾ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਵੀਡੀਓ ਵਿੱਚ ਵੇਖਣ ਨੂੰ ਹੋਰ ਕੁਛ ਲੱਗਦਾ ਸੀ ਤੇ ਹੁਣ ਇੱਥੇ ਆ ਕੇ ਪਤਾ ਲੱਗਾ ਵੀ ਬਹੁਤ ਭਾਰੀ ਨੁਕਸਾਨ ਹੋਏ ਨੇ, ਤੇ ਜਿਨ੍ਹਾਂ ਨੂੰ ਵੇਖਦੇ ਹੋਏ ਇੰਝ ਲੱਗਦਾ ਵੀ ਇਹਨਾਂ ਦੀ ਭਾਰੀ ਮਾਤਰਾ ਵਿੱਚ ਮਦਦ ਕਰਨ ਦੀ ਲੋੜ ਆ ਸਪੈਨਿਸ਼ ਲੋਕਾਂ ਦੀ।
ਹੂੰ ਤੇ ਮੇਰੇ ਵੱਲੋਂ ਇੱਕ ਸਵਾਲ ਆ, ਮਦਦ ਤਾਂ ਆਪਾਂ ਕਰਨੀ ਹੈ ਨਾ, ਪਰ ਇਹਨਾਂ ਸਪੈਨਿਸ਼ ਲੋਕਾਂ ਦੀ ਹੀ ਮਦਦ ਕਿਉਂ ਕਰਨੀ, ਇਹਦੇ ਬਾਰੇ ਕੀ?
ਜੀ ਜੀ। ਇਹ ਵੇਖੋ ਜੀ, ਇਹਨਾਂ ਨੇ ਸਾਨੂੰ ਪੇਪਰ ਦਿੱਤੇ ਨੇ, ਰੁਜ਼ਗਾਰ ਦਿੱਤੇ ਨੇ।
ਹਾਂ
ਬਿਲਕੁਲ, ਤੇ ਰੁਜ਼ਗਾਰ ਦਿੱਤੇ ਨੇ ਇਹਨਾਂ ਨੇ, ਸਾਡੇ ਬੱਚੇ ਪਾਲੇ ਨੇ ਇੱਥੇ, ਹਨਾ।
ਹਾਂ,
ਇਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ, ਇਸ ਕਰਕੇ ਸਾਡੀ ਸੇਵਾ ਬਣਦੀ ਹੈ ਕਰਨੀ।
ਕਿਉਂਕਿ ਜਿਹੜੇ ਮੁਲਕ ਨੇ ਤੁਹਾਨੂੰ ਰੋਟੀ ਦਿੱਤੀ ਹੋਵੇ ਉਸ ਮੁਲਕ ਦਾ ਕਹਿੰਦੇ ਅੰਨ ਖਾਧਾ ਆ ਤੇ ਕਰਜ਼ ਤਾਂ ਅਦਾ ਕਰਨਾ ਹੀ ਪਵੇਗਾ।
ਜੀ ਜੀ। ਬਾਕੀ
ਆ ਪੰਜਾਬ ਪੰਜਾਬ ਤੋਂ ਕਿੱਥੋਂ?
ਡਿਸਟ੍ਰਿਕਟ ਕਪੂਰਥਲਾ, ਪਿੰਡ ਬਜਾਜਾਂ।
ਹਾਂ, ਆ ਬਜਾਜਾਂ ਤੋਂ, ਕਿਆ ਬਾਤ, ਲਾਗੇ ਦੇ ਹੀ ਆ।
ਹਾਂਜੀ।
ਇਹ ਇਹ ਸੇਵਾ ਕਰ ਰਹੇ ਨੇ, ਅੱਜ ਸਾਰਾ ਦਿਨ ਸੇਵਾ ਕਰਦੇ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, thank you ਜੀ।
ਬਾਰਸਲੋਨਾ ਤੋਂ ਆਇਆ ਸਪੈਸ਼ਲੀ ਤੌਰ ਤੇ।
ਜੀ ਜੀ ਜੀ।
ਇੱਧਰ ਸਰਦਾਰ ਸਾਹਿਬ,
ਗਾਂਹ ਵੀ ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਈ ਜੀ, ਬਾਈ ਜੀ ਹੁਣੀ ਲੱਕੜ ਦਾ, ਕਈ ਚੀਜ਼ਾਂ ਦਾ, ਰੰਗ ਦਾ ਸੇਵਾ ਕਰ ਰਹੇ ਨੇ ਦੁਕਾਨਾਂ ਦੇ ਉੱਤੇ, ਬਹੁਤ ਦਿਨਾਂ ਤੋਂ ਬੜਾ ਭਾਰੀ ਪੱਧਰ ਤੇ ਜਿਹੜਾ ਸਾਥ ਦੇ ਰਹੇ ਨੇ। ਬਹੁਤ ਭਾਜੀ ਹੁਣਾਂ ਦਾ ਜਿਹੜਾ ਧੰਨਵਾਦ ਆ, ਭਾਜੀ ਹੁਣਾਂ ਦਾ ਬਹੁਤ।
ਇਹ ਸਭ ਗੁਰੂ ਮਹਾਰਾਜ ਦੀ ਕਿਰਪਾ ਜੀ, ਜਿਹੜੀ ਸੇਵਾ ਲੈ ਰਹੇ ਨੇ, ਆਪਾਂ ਕੌਣ ਹੁੰਦੇ ਸੇਵਾ ਕਰਨ ਵਾਲੇ।
ਜੀ ਬਿਲਕੁਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਤੋਂ ਕਿੱਥੋਂ ਭਾਈ?
ਮੈਂ ਜੀ ਜ਼ਿਲ੍ਹਾ ਲੁਧਿਆਣਾ ਤੇ ਪਿੰਡ ਮੇਰਾ ਨਾਰੰਗਵਾਲ ਕਲਾਂ ਜੀ।
ਹਾਂ, ਕਿਹੜਾ ਪਿੰਡ ਆ ਪੰਜਾਬ ਤੋਂ?
ਆਪਣਾ ਦਸੂਹਾ ਜੀ।
ਦਸੂਆ।
ਹਾਂਜੀ।
ਦਸੂਏ ਦੇ ਆ ਜ਼ਿਆਦਾ ਇੱਥੇ ਬੱਬਰ ਸ਼ੇਰ ਸਾਰੇ ਆ। ਮੇਰੇ ਮੇਰੇ ਪਿੰਡ ਤੋਂ ਮੁੰਡਾ ਸਿੱਧਵਾਂ ਦੋਨਾਂ ਤੋਂ ਹੈ, ਇਹ ਵੀ ਮੁੰਡਾ ਸੇਵਾ ਤੇ ਲੱਗਾ ਹੋਇਆ ਹੈ, ਹੈਨਾ।
ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ। ਦੂਜੀ ਵਾਰੀ ਆਇਆ, ਦੂਜੀ ਵਾਰੀ ਆਇਆ ਤੇ ਹਾਂ ਤੀਜੀ ਵਾਰੀ ਵੀ ਆਊਗਾ।
ਤੀਜੀ ਵਾਰੀ ਆਏਗਾ। ਹਾਂਜੀ, ਤੀਜੀ ਵਾਰੀ ਆਏਗਾ।
ਵਾਹ ਜੀ ਵਾਹ। ਕਿਹੜਾ ਪਿੰਡ ਬਾਈ ਤੇਰਾ?
ਭਾਈ ਬੁੱਧ ਵਰਕ ਦੀ ਮੇਰਾ।
ਅੱਛਾ, ਦਸੂਏ ਤੋਂ। ਤੇ ਬਾਈ ਤੇਰਾ?
ਜੀ ਮੈਂ ਹਰਿਆਣੇ ਕਰਨਾਲ ਤੋਂ।
ਕਰਨਾਲ ਵਾਲੇ, ਹਰਿਆਣੇ ਵਾਲੇ। ਬਾਈ ਅੰਮ੍ਰਿਤਸਰ ਤੋਂ।
ਮੈਂ ਭਾਜੀ ਅੰਮ੍ਰਿਤਸਰ ਤੋਂ ਜੀ।
ਕਿਹੜਾ ਪਿੰਡ?
ਹਾਂਜੀ ਹਾਂਜੀ, ਕਤਰਾਈ ਕਲਾਂ।
ਕਤਰਾਏ ਕਲਾਂ, ਦਸੂਏ ਤੋਂ ਹੀ।
ਦਸੂਏ ਤੋਂ ਜੀ। ਹਾਂਜੀ।
ਲਓ ਜੀ, ਇਹ ਸਾਰੇ ਉਹ ਵੀਰ ਭਰਾ ਨੇ। ਇਹ ਤੋਂ ਇਲਾਵਾ ਆਪਣੇ ਆਪਾਂ ਚੱਲਦੇ ਆ ਇੱਧਰ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ thank you, ਤੁਹਾਡਾ ਧੰਨਵਾਦ ਆ, ਬੜੀ ਸੇਵਾ ਹੈ ਤੁਹਾਡੀ। ਇੱਧਰ ਗੱਲ ਕਰਦੇ ਆ ਸਾਡੇ ਬਾਈ, ਕੀ ਨਾਂ ਤੇਰਾ ਬੱਬਰ ਸ਼ੇਰਾ?
ਮੇਰਾ ਤਾਂ ਭਾਈ ਨਾਮ ਮਨਪ੍ਰੀਤ ਆ।
ਮਨਪ੍ਰੀਤ। ਮਨਪ੍ਰੀਤ ਨੇ ਵੀ ਬੜੀ ਸੇਵਾ ਕੀਤੀ ਆ।
ਹਾਂਜੀ।
ਤੇ ਮਨਪ੍ਰੀਤ ਕਿਹੜੇ ਪਿੰਡ ਤੋਂ ਆ?
ਮੇਰਾ ਪਿੰਡ ਭਾਈ ਹਾਰਨੀਵਾਲ, ਜ਼ਿਲ੍ਹਾ ਕਪੂਰਥਲਾ।
ਹਰਨੀਵਾਲ ਤੋਂ, ਜ਼ਿਲ੍ਹੇ ਕਪੂਰਥਲਾ। ਬੜੀ ਸੇਵਾ ਕਰਦਾ ਬੱਬਰ ਸ਼ੇਰ। ਇੱਧਰ ਗਿੱਲ ਸਾਹਿਬ, ਗਿੱਲ ਸਾਹਿਬ, ਗਿੱਲ ਖਾਲਸਾ ਬਾਈ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ, ਕਿਹੜਾ ਪਿੰਡ ਕਿਹੜਾ ਆਪਣਾ?
ਮੇਰਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਰਾਜਸਥਾਨ ਸੀ ਏਅਰਪੋਰਟ ਲਾਗੇ ਰਾਣੇ ਵਾਲੀ।
ਇਹਨੇ ਬਹੁਤ ਪਹਿਲੇ ਦਿਨ ਤੋਂ ਹੁਣ ਤੱਕ ਬੜੀ ਸੇਵਾ ਕੀਤੀ ਆ ਤੇ ਬਹੁਤ ਦੁੱਖ ਦਾ ਹੀ ਸਮਾਂ ਆਇਆ ਇਹਨਾਂ ਦੇ ਨਾ।
ਭਾਜੀ ਮੈਂ ਕਹਿੰਦਾ ਜਿਹੜੇ ਆਪਣੇ ਗਲ ਲਾ ਕੇ ਰੋਂਦੇ ਨਾ, ਜਦੋਂ ਉਹਨਾਂ ਨੂੰ ਵੇਖੀਦਾ ਨਾ, ਆਪਾਂ ਨੂੰ ਆਪਣੇ ਪਿਛੋਕੜ ਯਾਦ ਆ ਜਾਂਦੇ ਸੀ, ਜਦੋਂ ਆਪਣੇ ਬਜ਼ੁਰਗਾਂ ਦੇ ਨਾਲ ਇਹੋ ਜਿਹੇ ਹਾਲਾਤ ਹੋਏ ਸੀ।
ਹਾਂ ਹਾਂ ਹਾਂ, ਉਹਨਾਂ ਨੇ ਬੜੇ ਮਾਨੇ
ਬਾਕੀ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਫੇਰ ਨਵੇਂ ਸਿਰੇ ਤੋਂ ਖੜੇ ਹੋਣ। ਆਪਾਂ ਪੂਰਾ ਸਾਥ ਦੇ ਰਹੇ ਹਾਂ ਉਹਨਾਂ ਦੇ ਨਾਲ।
ਇੱਧਰ ਇੱਧਰ ਚਰਨਜੀਤ ਸਿੰਘ, ਚਰਨਜੀਤ ਸਿੰਘ ਜ਼ਿੰਮੇਵਾਰੀ ਨਾਲ, ਇੱਕ ਇਮਾਨਦਾਰੀ ਦੇ ਨਾਲ ਸੇਵਾ ਨਹੀਂ, ਪੂਰੀ ਇੱਕ ਸੇਵਾ ਦੇ ਵਿੱਚ ਖੁੱਭ ਕੇ ਦਿਨ ਰਾਤ ਸੁੱਤਾ ਨਹੀਂ ਇਹ ਮੁੰਡਾ, ਇਹਨੇ ਬਹੁਤ ਸੇਵਾ ਕੀਤੀ ਆ ਤੇ ਇੱਕ ਚੜ੍ਹਦੀ ਕਲਾ ਦਾ ਮੈਸੇਜ ਸੀਗਾ ਇਹਦੇ ਵੱਲੋਂ ਜਿਹੜਾ ਅਸੀਂ ਦਿੰਦੇ
ਅੱਜ ਚੜ੍ਹਦੀ ਕਲਾ ਦਾ ਤਾਂ ਮੈਸੇਜ ਅਕਾਲ ਪੁਰਖ ਹੀ ਭਾਜੀ ਦਿੰਦੇ ਆ, ਤੇ ਅਸੀਂ ਤਾਂ ਉਹਨਾਂ ਦੇ ਇੱਕ ਪੰਜ ਤੱਤਾਂ ਦੇ ਪੁਤਲੇ ਆ।
ਹਾਂ।
ਜੋ ਕੁਝ ਉਹ ਕਰਾਉਂਦੇ ਆ, ਉਹ ਆਪਣੇ ਵੱਲੋਂ ਕਰਵਾਉਂਦੇ ਆ। ਬਾਕੀ ਜੋ ਕੁਝ ਆ, ਜਿਹਦੀ ਜਿਹਦੀ ਡਿਊਟੀ ਜਿੱਥੇ ਟਾਈਮ ਲਾਈਓ ਆ, ਉਹ ਪੂਰੀ ਤਰ੍ਹਾਂ ਨਿਭਾਉਂਦੇ ਆ ਦਿਲੋਂ।
ਹਾਂ, ਵਾਹ।
ਜਿਵੇਂ ਕਿ ਅਮਰੀਕ ਭਾਈ ਦੀ ਡਿਊਟੀ ਅਕਾਲ ਪੁਰਖ ਨੇ ਜਿੱਥੇ ਲਾਈ ਆ, ਉਹ ਉਹਨਾਂ ਨੇ ਉੱਥੋਂ ਲੈਣੀ ਆ। ਸਾਹਿਲ ਵੀਰ ਦੀ ਆ ਜਿੱਥੇ ਲਾਈ ਆ, ਉੱਥੋਂ ਲੈਣੀ ਆ। ਪ੍ਰਿੰਸ ਦੀ ਵੀਰ ਦੀ ਆ, ਉਹਨਾਂ ਦੀ ਉੱਥੋਂ ਲੈਣੀ ਆ।
ਹਾਂ,
ਅੰਗਰੇਜ਼ ਵੀਰ ਦੀ ਆ ਜਿਹੜੀ ਡਿਊਟੀ, ਉਹਦੀ ਉਹਨਾਂ ਨੇ ਉੱਥੋਂ ਲੈਣੀ ਆ। ਤੇ ਜਿੱਥੇ ਬਾਕੀ ਮੇਰੇ ਭਰਾ ਆ, ਉਹਨਾਂ ਦੀ ਵੀ ਡਿਊਟੀ ਜਿੱਥੇ ਜਿੱਥੇ ਰੱਖੀ ਹੋ ਆ, ਉਹ ਅਕਾਲ ਪੁਰਖ ਨੇ ਆਪਣੇ ਟਾਈਮ 'ਤੇ ਲੈਣੀ।
ਜਦੋਂ ਅਕਸਰ ਰਾਤ ਨੂੰ ਆਉਨੇ ਆ ਤੇ ਜਾਂ ਸਵੇਰੇ ਜਾਂਦੇ ਆ ਤੇ ਦਰਸ਼ਨ ਕਰਦੇ ਆ, ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਕਹਿ ਲਓ ਕਿ ਮੈਂ ਹੁਣ ਸ਼ਬਦ ਨਹੀਂ ਕਹਿਣੇ, ਇਹ ਆਪੇ ਹੀ ਦੱਸ ਦਿੰਦੇ ਹੁੰਦੇ ਆ ਸਾਨੂੰ ਰੋਜ਼ ਜਦੋਂ ਅਸੀਂ ਕਹੀਦਾ ਤੁਹਾਡਾ ਰੁਤਬਾ ਬੜਾ ਵੱਡਾ, ਨਹੀਂ ਕਹਿਣਾ, ਕਹਿੰਦੇ ਆ ਵੀ ਸੇਵਾਦਾਰ। ਤੇ ਧੰਨਵਾਦ ਤੁਹਾਡਾ।
ਉਹ ਤੇ ਭਾਈ ਅਮਰੀਕ ਸਿੰਘ ਜੀ, ਵੇਖੋ ਬੜੀ ਕਿਰਪਾ ਆ ਤੁਹਾਡੇ ਤੇ, ਸਾਡੇ ਕੋਲ ਤੇ ਕੋਈ ਲਫ਼ਜ਼ ਨਹੀਂ ਆ ਬਿਆਨ ਕਰਨ ਵਾਸਤੇ।
ਹਾਂਜੀ,
ਤੇ ਤੁਸੀਂ ਆਪ ਹੀ ਕਿਹਾ ਨਾ ਜਿਹੜਾ ਬਚਨ ਹੁਣ ਯਾਦ ਰੱਖਿਓ ਕਿ ਵਾਕਿਆ ਹੀ ਸੇਵਾਦਾਰ ਸੇਵਾਦਾਰ ਸੱਚੇ ਪਾਤਸ਼ਾਹ ਬਣਾ ਹੀ ਰੱਖੇ ਬਸ, ਜਿੰਨਾ ਚਿਰ ਸਵਾਸ ਨੇ ਸੰਸਾਰ ਤੇ ਜ਼ਿੰਦਗੀ ਦੇ ਵਿੱਚ, ਓਨਾ ਚਿਰ ਇਹ ਜ਼ਿੰਦਗੀ।
ਹਾਂ, ਸੇਵਾਦਾਰ ਬਾਬਾ ਕਿਹੜਾ ਪਿੰਡ ਆਪਣਾ? ਪਿੰਡ ਕਿਹੜਾ ਜੀ?
ਪਿੰਡ ਜੀ ਸ੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਦੀ ਪਵਿੱਤਰ ਧਰਤੀ ਜਿਹੜਾ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ ਤੋਂ ਜਦੋਂ ਅਸੀਂ ਮਹਿਤਾ ਚੌਂਕ ਨੂੰ ਜਾਂਦੇ ਹਾਂ, ਉਸ ਰੋਡ ਤੇ ਪਿੰਡ ਸਾਧਪੁਰਾ ਜੀ, ਚੁਗਾਵਾਂ ਸਾਧ।
ਹੂੰ ਹੂੰ ਲਓ ਜੀ, ਬਹੁਤ ਬਹੁਤ ਧੰਨਵਾਦ। ਡੇਲੀ ਅਰਦਾਸ ਕਰਦੇ ਨੇ, ਮੁੰਡਿਆਂ ਨੂੰ ਉਤਸ਼ਾਹ ਭਰਦੇ ਨੇ, ਬਹੁਤ ਵੱਡਾ ਯੋਗਦਾਨ ਹੈ ਜੀ। ਜਿੰਨੇ ਵੀ ਦਿਨ ਵੀਰ ਸੇਵਾ ਕਰਦੇ ਰਹੇ ਆ, ਕਰਨਗੇ ਵੀ, ਇਹਨਾਂ ਵੱਲੋਂ ਪੂਰੀ ਜਿਹੜੀ ਮਨੋਂ ਧਨੋਂ ਜਿਹੜੀ ਆ ਸਪੋਰਟ ਮਿਲਦੀ ਆ। ਇਧਰਲੇ ਪਾਸੇ ਸਾਡੇ ਵੀਰ, ਕੀ ਨਾਂ ਭਾਜੀ ਆਪਣਾ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਕਿਹੜਾ ਪਿੰਡ ਆਪਣਾ?
ਮੇਰਾ ਨਗਰ ਸੁਰ ਸਿੰਘ ਹੈ ਜੀ, ਦਲ ਬਾਬਾ ਬਿਧੀ ਚੰਦ ਸਾਹਿਬ ਜੀ।
ਬਾਬਾ ਜੀ ਸੇਵਾ ਤੇ ਜਾਂਦੇ ਰਹੇ ਆ ਕਾਫੀ ਦਿਨ, ਬਹੁਤ ਬਹੁਤ ਧੰਨਵਾਦ ਆ।
ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਆਪਾਂ ਉਹਨਾਂ ਉਪਦੇਸ਼ਾਂ ਤੇ ਸਾਰੇ ਸਿੱਖ ਭਰਾ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ ਤਾਂ ਜੋ ਕਿ ਆਪਣੀ ਸਿੱਖੀ ਦਾ, ਆਪਣੇ ਗੁਰੂ ਦਾ ਜੋ ਉਪਦੇਸ਼ ਹੈ, ਸਾਰੀ ਸੰਗਤ ਸਾਰੇ ਜਗਤ ਵਿੱਚ ਪਹੁੰਚੇ।
ਇੱਧਰ ਅੰਗਰੇਜ਼ ਭਾਜੀ ਜੋ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਟਿਕੇ ਹੋਏ ਆ ਪੂਰੀ ਤਰ੍ਹਾਂ, ਮਨੋਂ ਧਨੋਂ ਹਰ ਪਾਸਿਓਂ, ਕੋਈ ਗੁੰਜਾਇਸ਼ ਨਹੀਂ ਛੱਡੀ ਇਹਨਾਂ ਨੇ, ਹਰ ਪਾਸਿਓਂ ਦਿਲੋਂ ਸੇਵਾ ਕੀਤੀ ਆ। ਚਿੱਕੜ 'ਚ ਵੀ ਵੜੇ ਆ, ਬਾਹਰ ਵੀ ਨਿਕਲਿਆ, ਜਿਵੇਂ ਸਾਰਿਆਂ ਨੇ ਚਰਨਜੀਤ ਭਾਜੀ ਹੁਣਾਂ ਜਿੰਨਾ ਸਾਰਿਆਂ ਨੇ ਕੀਤੀ ਆ, ਉੱਦਾਂ ਹੀ ਭਾਜੀ ਹੁਣਾਂ ਨੇ ਇੱਕ ਜੰਗ ਦੇ ਮਾਹੌਲ ਦੇ ਵਿੱਚ ਟਿਕੇ ਰਹੇ ਆ। ਸਭ ਤੋਂ ਪਹਿਲਾਂ ਤਾਂ ਰਿਣੀ ਆ, ਦਿਲੋਂ ਧੰਨਵਾਦ ਆ। ਲਫ਼ਜ਼ ਨਹੀਂ ਆ ਕਿਹਨਾਂ ਲਫ਼ਜ਼ਾਂ ਨਾਲ ਮੈਂ ਇਸ ਦਾ ਕਹਿ ਸਕਾਂ ਤੁਹਾਨੂੰ। ਮੈਂ ਦਿਲੋਂ ਤੁਹਾਡੀ ਸੇਵਾ ਸਾਰਿਆਂ ਦੀ ਦੇਖ ਕੇ ਦਿਲ ਜਿਹੜਾ ਵਾ, ਸਰੀਰ ਜਿਹੜਾ ਝੁਕਦਾ ਆ ਤੁਹਾਡੇ ਅੱਗੇ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਅੱਜ ਮੈਂ ਨਾ ਆਪਣੇ ਦਿਲੋਂ ਕਹਿੰਦਾ ਵਾਂ, ਤੁਸੀਂ ਜਿੰਨੀ ਵੀ ਸੇਵਾ ਕੀਤੀ ਆ ਉਹਦਾ ਫਲ ਤੁਹਾਨੂੰ ਪ੍ਰਮਾਤਮਾ ਨੇ ਦੇਣਾ ਆ। ਪਰ ਸੇਵਾ ਕਰਕੇ ਤੁਸੀਂ ਕੀ ਮਹਿਸੂਸ ਕੀਤਾ ਕਿ ਇੱਥੋਂ ਦੇ ਲੋਕਾਂ ਨੇ ਤੁਹਾਨੂੰ ਕਿਹੜੀ ਇੱਜ਼ਤ ਦਿੱਤੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਸਭ ਤੋਂ ਪਹਿਲਾਂ ਇਹ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਸਾਰੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਰੇ ਭਰਾਵਾਂ ਦੇ ਨਾਲ ਹੀ ਚਲੋ ਮੋਢੇ ਨਾਲ ਮੋਢਾ ਨਾਲ ਜੋੜ ਕੇ ਸਾਰੇ ਭਰਾ ਨਾਲ ਚੱਲੇ ਆ।
ਜੀ ਹੂੰ
ਤੇ ਤਾਂ ਸਭ ਤੋਂ ਵੱਧ ਧੰਨਵਾਦ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਔਰ ਗੁਰਦੁਆਰਾ ਦੀਆਂ ਪ੍ਰਬੰਧਕ ਕਮੇਟੀਆਂ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਹੈ।
ਹੂੰ
ਤੇ ਬਾਕੀ ਇੱਥੋਂ ਦੇ ਜੋ ਹਾਲਾਤ ਜੋ ਵੀਡੀਓ 'ਚ ਦੇਖੇ ਪਰ ਅੱਖੀਂ ਆਣ ਕੇ ਦੇਖੇ, ਉਹਨਾਂ ਚੀਜ਼ 'ਚ ਬਹੁਤ ਫਰਕ ਸੀਗਾ ਤੇ ਬਹੁਤ ਵਧੀਆ ਲੱਗਾ ਸੇਵਾ ਕਰਕੇ।
ਜੀ।
ਇਹ ਮਤਲਬ ਸਾਡੇ ਕਰਮਾਂ 'ਚ ਸੀਗੀ, ਮਹਾਰਾਜ ਨੇ ਹੱਥੀਂ ਸੇਵਾ ਕਰਵਾਈ ਆ ਤੇ ਧੰਨਵਾਦੀ ਹਾਂ ਸਾਰਿਆਂ ਦੇ, ਸਾਰੀ ਟੀਮ ਦਾ, ਭਾਈ ਅਮਰੀਕ ਸਿੰਘ, ਭਾਈ ਪ੍ਰਿੰਸ ਸੀ, ਨਾਲ ਆਪਣੇ ਭਾਈ ਕਵਲਜੀਤ ਸਿੰਘ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ ਭਾਈ ਕਮਲਜੀਤ ਸਿੰਘ।
ਤੇ ਬਹੁਤ ਮਾਣ ਸਤਿਕਾਰ ਇੱਥੋਂ ਦੀ ਸੰਗਤ ਨੇ ਵੀ ਦਿੱਤਾ ਵਾ, ਜੋ ਇੱਥੋਂ ਦੇ ਸਪੈਨਿਸ਼ ਲੋਕ ਹੈ। ਮਤਲਬ ਜਿੱਦਾਂ ਸਾਡੀ ਦਸਤਾਰ ਨੂੰ ਕੋਈ ਜਾਣਦਾ ਨਹੀਂ ਸੀ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀ ਸਾਡੀ ਦਸਤਾਰ ਦੀ ਇੱਕ ਵੱਖਰੀ ਪਹਿਚਾਣ ਬਣੀ ਹੈ।
ਕਿਹੜਾ ਪਿੰਡ?
ਪਿੰਡ ਮੇਰਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੌਂਕੇ, ਅਟਾਰੀ ਵਾਘੇ ਬਾਰਡਰ ਦੇ ਕੋਲ।
ਹੂੰ ਲਓ ਜੀ, ਬੱਬਰ ਸ਼ੇਰ ਆ, ਬੜੀ ਸੇਵਾ ਕੀਤੀ ਆ। ਕਿ ਕਈ ਵਾਰੀ ਕਈ ਵੀਡੀਓ ਦੇ ਵਿੱਚ ਅਕਸਰ ਤੁਸੀਂ ਦੇਖ ਲੈਂਦੇ ਆ, ਕੁਝ ਸਿੰਘ ਜਿਹੜੇ ਆ ਉਹ ਅੱਗੇ ਹੁੰਦੇ, ਕੁਝ ਪਿੱਛੇ ਹੁੰਦੇ ਜਾਂ ਕੁਝ, ਪਰ ਹਰ ਇੱਕ ਟੀਮ ਨੂੰ ਚਲਾਉਣ ਵਾਸਤੇ, ਜਿੱਦਾਂ ਗੱਡੀ ਨੂੰ ਚਲਾਉਣ ਵਾਸਤੇ ਚਾਰ ਟਾਇਰ ਜ਼ਰੂਰੀ ਹੁੰਦੇ ਆ, ਇੰਜਣ ਦੀ ਜ਼ਰੂਰਤ ਹੁੰਦੀ ਆ, ਇਸੇ ਤਰ੍ਹਾਂ ਹੀ ਸਾਰੀਆਂ ਇਹ ਸਾਰੀ ਜਿਹੜੀ ਸੇਵਾ ਚੱਲਦੀ ਰਹੀ ਆ, ਇਹ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਚੱਲਦੀ ਰਹੀ ਆ। ਇਹਨਾਂ ਭਰਾਵਾਂ ਨੇ ਕੁਝ ਚਿਹਰੇ ਤੁਸੀਂ ਦੇਖੇ ਹੋਣਗੇ, ਕੁਝ ਨਹੀਂ ਦੇਖੇ ਹੋਣਗੇ, ਕੁਝ ਚਿਹਰੇ ਹਜੇ ਗੁਪਤ ਰਹਿ ਗਏ ਨੇ, ਜਿਹਨਾਂ ਨੇ ਪਿੱਛੋਂ ਗੁਰੂ ਘਰ ਤੋਂ ਸੇਵਾ ਸ਼ੁਰੂ ਕੀਤੀ ਆ, ਗੁਰੂ ਘਰ ਤੋਂ ਸਪੋਰਟ ਕਰਦੇ ਰਹੇ ਨੇ, ਲੰਗਰ ਲੈ ਕੇ ਜਾਂਦੇ ਰਹੇ ਨੇ ਤੇ ਬੜੀ ਉਹਨਾਂ ਦੀ ਵੀ ਬੜੀ ਵੱਡੀ ਸੇਵਾ, ਜਿਨ੍ਹਾਂ ਨੇ ਕੱਪੜਾ ਲੀੜਾ ਧੋਤਾ, ਮਗਰ ਸਾਰੇ ਸੇਵਾਦਾਰਾਂ ਦੀ ਸੇਵਾ ਕੀਤੀ, ਰਾਤ ਨੂੰ ਜਲ ਪਾਣੀ ਦੀ ਸੇਵਾ ਕੀਤੀ। ਬਹੁਤ ਬਹੁਤ ਧੰਨਵਾਦ ਅੰਗਰੇਜ਼ ਭਾਜੀ। ਕੀ ਨਾਂ ਕੀ ਆਪਣਾ?
ਮੈਂ ਸੁਖਵਿੰਦਰ ਸਿੰਘ ਜੀ, ਪੁਰਤਗਾਲ ਤੋਂ।
ਸੁਖਵਿੰਦਰ ਸਿੰਘ ਜੀ, ਪੁਰਤਗਾਲ ਤੋਂ। ਤੇ ਪੁਰਤਗਾਲ ਤੋਂ ਸੇਵਾ ਸੇਵਾ ਵੀ ਨਾਲ ਆ ਕੇ ਕਰਾਉਂਦੇ ਰਹੇ ਆ ਤੇ ਨਾਲ ਚੱਲਦੇ ਵੀ ਰਹੇ ਆ, ਹਮੇਸ਼ਾ ਸਾਥ ਵੀ ਦਿੰਦੇ ਆ। ਤੇ ਬਹੁਤ ਬਹੁਤ ਸਭ ਤੋਂ ਪਹਿਲਾਂ ਧੰਨਵਾਦ ਆ। ਤੁਸੀਂ ਕੀ ਸੋਚਦੇ ਆ ਕਿ ਆਪਣੇ ਜਿਹੜੇ ਵੀਰ ਭਰਾ ਸੇਵਾ ਇੱਥੇ ਕਰਦੇ ਆ, ਅਕਸਰ ਆਪਾਂ ਸੁਣਿਆ ਆ, ਸਾਰੇ ਕਈਆਂ ਨੇ ਕਮੈਂਟ ਵੀ ਆਉਂਦੇ ਆ ਕਿ ਤੁਸੀਂ ਪੰਜਾਬ ਜਾ ਕੇ ਸੇਵਾ ਕਰੋ, ਪਰ ਅੱਜ ਤੁਸੀਂ ਦੱਸੋ ਕਿ ਇੱਥੇ ਜਿਹੜੇ ਵੀਰਾਂ ਨੇ ਸੇਵਾ ਕੀਤੀ ਆ, ਸੇਵਾ ਕਰਕੇ ਕਿਹੜੀ ਉਹ ਚੀਜ਼ ਪ੍ਰਾਪਤ ਕੀਤੀ ਆ?
ਵੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ।
ਸੇਵਾ ਤੇ ਵੇਖੋ ਜੀ ਸਾਡਾ ਇਹ ਧਰਮ ਆ, ਸਹੀ ਪੁੱਤਰ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ।
ਹੂੰ
ਜਿੱਥੇ ਵੀ ਆਪਣੀ ਭੀੜ ਬਣਦੀ ਆ ਉੱਥੇ ਹਮੇਸ਼ਾ ਹੀ ਸਿੱਖ ਹਾਜ਼ਰ ਹੁੰਦਾ ਆ। ਸੋ ਇਹ ਸਾਨੂੰ ਸਿੱਖਿਆ ਮਿਲੀ ਹੈ ਸ਼ੁਰੂ ਤੋਂ ਹੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਇਆ, ਜਿੱਥੇ ਵੀ ਕਿਤੇ ਭੀੜ ਬਣਦੀ ਆ ਸੋ ਅਸੀਂ ਸਾਰੇ ਹਾਜ਼ਰ ਹੁੰਦੇ ਆ। ਬਾਕੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਜੀ। ਬਸ ਮੈਂ ਇਹੋ ਕੁਛ ਹੀ ਕਹਿਣਾ ਚਾਹੁੰਦਾ, ਬਾਕੀ ਸੇਵਾ ਜਿੱਦਾਂ ਵੀ ਹੈ ਜੀ ਸਭ ਚੜ੍ਹਦੀ ਕਲਾ। ਬਾਕੀ ਬਹੁਤ ਧੰਨਵਾਦ ਭਾਈ ਅਮਰੀਕ ਸਿੰਘ ਹੋਣਾ ਦਾ, ਭਾਜੀ ਪ੍ਰਿੰਸ ਹੋਣਾ ਦਾ, ਭਾਜੀ ਅੰਗਰੇਜ਼ ਸਿੰਘ ਹੋਣਾ ਦਾ, ਠੀਕ ਹੈ ਨਾ, ਭਾਈ ਕਮਲਵੀਰ ਹੋਣਾ ਦਾ, ਬਾਕੀ ਇਹ ਜਿੰਨੇ ਵੀ ਸਾਰੇ ਵੀਰ ਆ, ਚਰਨਜੀਤ ਹੋਣੀ ਸਾਰੇ ਵੀਰ, ਸਭ ਕਿਰਪਾ ਜੀ।
ਭਾਜੀ ਕਮਲਜੀਤ ਹੋਣਾ ਦਾ, ਚਰਨਜੀਤ, ਸਾਰੇ ਮੇਰੇ
ਬਹੁਤ ਬਹੁਤ ਧੰਨਵਾਦ ਜੀ।
ਇਸੇ ਤਰ੍ਹਾਂ ਹੀ ਆ ਰਲ ਮਿਲ ਕੇ ਆਪਣਾ ਪੰਜਾਬ।
ਬਿਲਕੁਲ।
ਪੰਜਾਬ ਤੋਂ ਪਿੰਡ ਕਿਹੜਾ
ਮੇਰਾ ਜੀ ਡੇਰਾ ਬਾਬਾ ਨਾਨਕ ਆ ਜੀ, ਲਾਗੇ ਪਿੰਡ ਤਲਵੰਡੀ ਕਿਰਾਇਆ ਵੀਰ ਜੀ।
ਜੀ? ਅੱਛਾ, ਤਲਵੰਡੀ ਦੇ ਹੋ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਨੇ ਆ, ਕੈਮਰੇ ਨੂੰ ਜਿਹੜਾ ਵਾ ਉਹ ਇੱਥੇ ਮਾਰੋਗੇ ਆ, ਪ੍ਰੋਟੈਕਸ਼ਨ ਪ੍ਰੋਟੈਕਸ਼ਨ ਸਿਵਲ, ਕਿ ਸਿਵਲੀਅਨ ਲੋਕਾਂ ਦੀ ਪ੍ਰੋਟੈਕਸ਼ਨ, ਮੈਂ ਕਿਹਾ ਸਿੰਘਾਂ ਦੀ ਗੱਡੀ ਤੇ ਲੱਗਾ ਆ। ਕਹਿਣ ਦਾ ਭਾਵ ਇਹ ਆ ਕਿ ਇੱਥੋਂ ਦੀ ਸਰਕਾਰ ਨੇ ਵੀ ਮਾਣ ਬਖਸ਼ਿਆ ਵਾ। ਜਦੋਂ ਤੁਹਾਨੂੰ ਦੱਸਿਆ ਹੀ ਕੁਝ ਸਿੰਘ ਗੁਪਤ ਹੁੰਦੇ ਨੇ, ਉਹਨਾਂ ਗੁਪਤਾਂ ਦੇ ਸਿੰਘਾਂ ਦੇ ਵਿੱਚੋਂ ਸਾਡੇ ਰਾਜਵੀਰ ਭਾਜੀ ਆ ਸਾਡੇ। ਅਕਸਰ ਜਦੋਂ ਰਾਤ ਦੇ ਸਮੇਂ ਤੇ ਥੱਕੇ ਟੁੱਟੇ ਕਈ ਵਾਰੀ ਇੱਥੇ ਪਹੁੰਚਦੇ ਨੇ ਜਾਂ ਦੁਪਹਿਰ ਨੂੰ ਪ- ਉਸ ਏਰੀਏ ਦੇ ਵਿੱਚ ਅ, ਪ੍ਰਸ਼ਾਦਾ ਨਹੀਂ ਪਕਾ ਸਕਦੇ ਕਿਉਂਕਿ ਬੈਕਟੀਰੀਆ ਸਿਆ, ਘੱਟਾ ਆ, ਮਿੱਟੀ ਆ, ਬਹੁਤ ਕੁਝ ਆ। ਪਰ ਉਦੋਂ ਅ, ਸਾਡੇ ਅ, ਰਾਜਵੀਰ ਭਾਜੀ ਹੁਣੀ ਮਗਰ ਧਿਆਨ ਰੱਖਦੇ ਆ, ਭੇਜਦੇ ਆ। ਇੱਥੇ ਆਇਆਂ ਨੂੰ ਵੀ ਅ, ਜਲ ਪਾਣੀ ਛਕਾਉਂਦੇ ਆ, ਪ੍ਰਸ਼ਾਦਾ ਛਕਾਉਂਦੇ ਆ, ਸਵੇਰ ਨੂੰ ਉੱਠਦਿਆਂ ਨੂੰ ਅ, ਜਲ ਪਾਣੀ ਛਕਾਉਂਦੇ ਆ, ਅ, ਪਰੌਂਠੇ, ਸਾਰਾ ਕੁਝ। ਮੈਂ ਕਿ ਬਹੁਤ ਮਾਣ ਬਖਸ਼ਿਆ ਵਾ ਕਿ ਬੜੀ ਸੇਵਾ ਕੀਤੀ ਆ ਭਾਜੀ। ਭਾਜੀ, ਅ, ਸਭ ਤੋਂ ਪਹਿਲਾਂ ਤੇ ਐਕਤੀ ਜਿਹੜਾ ਜਿਹੜਾ ਆਨੰਦ ਆਇਆ ਆ ਸੇਵਾ ਸਾਨੂੰ ਤਾਂ ਕਰਕੇ ਬੜਾ ਆਨੰਦ ਆਇਆ, ਤੇ ਨਾਲ ਜਿਹੜਾ ਗੁਰੂ ਘਰ ਦੇ ਵਿੱਚ ਰਹਿ ਕੇ ਰਾਤ ਨੂੰ ਸਮਾਂ ਗੁਜ਼ਾਰਦੇ ਸੀ ਤੁਹਾਡੇ ਨਾਲ ਤੇ ਉਹ ਬੜਾ ਆਨੰਦ ਲੈਂਦੇ ਸੀ। ਤੇ ਤੁਸੀਂ ਇਸ ਸਮੇਂ ਦੇ ਬਾਰੇ ਕੁਝ ਦੱਸੋ, ਕਿੱਦਾਂ ਲੱਗਿਆ ਤੁਹਾਨੂੰ, ਮੁੰਡੇ ਸੇਵਾ ਕਿੱਦਾਂ ਕਰਦੇ ਆਪਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਸ਼ਬਦ ਬਿਆਨ ਨਹੀਂ ਕੀਤੇ ਜਾ ਸਕਦੇ।
ਜੀ।
ਮਨ ਨੂੰ ਬਹੁਤ ਹੀ ਇੱਕ ਆਨੰਦ ਆਉਂਦਾ ਜਦੋਂ ਸੰਗਤ ਇਕੱਠੀ ਹੁੰਦੀ ਹੈ ਕਿ ਰੋਜ਼ ਚਲੋ ਮਹਾਰਾਜ ਦੇ ਉੱਦਾਂ ਇੱਕ ਦੋ ਹੀ ਸਿੰਘ ਹੁੰਦੇ ਸੀ, ਅਤੇ ਜਿੱਦਣ ਦੇ ਭਾਈ ਸਾਹਿਬ ਹੋਣੀ ਆਏ ਆ ਰੌਣਕਾਂ ਲੱਗੀਆਂ ਕਿ ਸਿੰਘ ਜਦੋਂ ਇਕੱਠੇ ਹੋਣ ਤਾਂ ਉਦੋਂ ਮਹਾਰਾਜ ਵੱਲੋਂ ਚੜ੍ਹਦੀ ਕਲਾ ਹੀ ਹੁੰਦੀ ਹੈ ਕਿ ਬੜਾ ਮਨ ਨੂੰ ਸਕੂਨ ਮਿਲਦਾ ਹੈ ਸੰਗਤ ਦੀ ਸੇਵਾ ਕਰਕੇ, ਕਿ ਮਹਾਰਾਜ ਆਪ ਹੀ ਕਰਾਉਣ ਵਾਲਾ ਹੈ ਅਤੇ ਸਾਡੇ ਹੱਥ ਵੱਸ ਕੁਛ ਨਹੀਂ ਆ, ਜੋ ਉਹਦਾ ਹੁਕਮ ਹੈ, ਰਜ਼ਾ ਹੈ, ਉਵੇਂ ਹੀ ਆ।
ਹੂੰ ਹੂੰ ਵਾਹ ਜੀ। ਇਹਨਾਂ ਨੇ ਬਹੁਤ ਵੱਡੀ ਸੇਵਾ ਜਿਹੜੀ ਆ ਖੱਟੀ ਆ ਤੇ ਇਹਨਾਂ ਦੀਆਂ ਇੱਕ ਦੋ ਵੀਡੀਓ ਵੀ ਬਣਾਈਆਂ ਸੀਗੀਆਂ, ਪਬਲਿਸ਼ ਨਹੀਂ ਕੀਤੀਆਂ। ਪਰ ਮਨ ਵਿੱਚ ਇੱਕ ਸੀਗਾ ਕਿ ਇਹ ਨਹੀਂ ਇਕੱਲਾ ਕਿ ਸੇਵਾ ਅ, ਜਿਹੜੀਆਂ ਵਾ ਉਹ ਸਾਡੇ ਇਕੱਲੇ ਜਾਂ ਮੇਰੇ ਵੱਲੋਂ ਜਾਂ ਚਾਰ ਪੰਜ ਸਿੰਘ ਆ, ਉਹ ਨਹੀਂ, ਡੇਢ ਦੋ ਸੌ ਸਿੰਘ ਉਹ ਆ ਜਿਹੜਾ ਗੁਪਤ ਚੱਲਦਾ ਮਗਰ, ਜਿਹੜਾ ਸਾਥ ਦਿੰਦਾ ਆ। ਉਹ ਵੀ ਸਿੰਘ ਨੇ ਜਿਹੜੇ ਦੂਰੋਂ ਨੇੜਿਓਂ ਐਟ ਏ ਟਾਈਮ ਤੇ ਪਹੁੰਚਦੇ ਨੇ, ਚਿੱਕੜ 'ਚ ਵੜਦੇ ਨੇ, ਬਾਲਟੀਆਂ ਚੱਕਦੇ ਨੇ, ਸਮਾਨ ਲਿਆਉਂਦੇ ਨੇ, ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸਮਾਨ ਪਹੁੰਚਾਉਂਦੇ ਨੇ, ਉਹਨਾਂ ਦਾ ਬੜਾ ਯੋਗਦਾਨ ਆ। ਫਿਰ ਕੁਝ ਭੈਣਾਂ ਆ ਸਵੇਰ ਨੂੰ ਆ ਕੇ ਸੇਵਾ ਕਰਦੀਆਂ, ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਆ। ਜਿੱਥੇ ਅਸੀਂ ਪਹੁੰਚੇ ਆ ਕਦੇ ਕੋਈ ਵਿਤਕਰਾ ਨਹੀਂ, ਕੋਈ ਕੁਛ ਨਹੀਂ, ਬੜੇ ਆਨੰਦਮਈ। ਬਹੁਤ ਜਗ੍ਹਾ ਤੇ ਰਹੇ ਆ ਪਰ ਜੋ ਆਨੰਦ ਇੱਥੇ ਤੁਹਾਡੇ ਨਾਲ ਰਹਿ ਕੇ ਆਇਆ ਉਹ ਮੈਂ ਵੀ ਮੈਂ ਖੁਦ ਆਪਣੇ ਦਿਲੋਂ ਕਹਿੰਦਾ ਮੈਂ ਮੈਂ ਬਿਆਨ ਨਹੀਂ ਕਰ ਸਕਦਾ। ਬਾਕੀ ਕੋਈ ਸੰਗਤ ਨੂੰ ਕੋਈ ਮੈਸੇਜ, ਆਪਾਂ ਇਹ ਮੈਸੇਜ ਜ਼ਰੂਰ ਦੱਸਣਾ ਆ ਕਿ ਤੁਹਾਨੂੰ ਲੱਗਦਾ ਵਾ ਕਿ ਆਹ ਜਿਹੜੀ ਸੇਵਾ ਕੀਤੀ ਆ ਸਾਰਿਆਂ ਨੇ ਰਲ ਕੇ, ਇਹਦੀ ਸਿੱਖ ਕੌਮ ਨੂੰ ਪ੍ਰਾਪਤੀ ਹੋਊਗੀ?
ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਹਿਸਾਬ ਨਾਲ ਲਾਈਏ ਤਾਂ ਸਿੱਖ ਕੌਮ ਨੂੰ ਬਹੁਤ ਵੱਡੀ ਪ੍ਰਾਪਤੀ ਹੈ ਕਿ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ ਸਪੈਨਿਸ਼, ਉਹ ਵੀ ਅੱਜ ਇੱਕ ਭੈਣ ਕੱਲ੍ਹ ਦੱਸ ਰਹੀ ਸੀ ਕਿ ਇੱਥੇ ਮਾਰਸ਼ਾ ਲੱਗਦਾ ਜਿਹੜਾ ਮਾਰਕੀਟ, ਉਹ 'ਚ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਿਹਾ ਇੱਕ ਸਪੈਨਿਸ਼ ਫੈਮਿਲੀ ਨੇ, ਕਿ ਇਹ ਬੜੇ ਮਾਣ ਦੀ ਗੱਲ ਹੈ ਆਪਣੇ ਲਈ ਕਿ ਸਾਡੀ ਦਸਤਾਰ, ਸਾਡਾ ਕਿਰਦਾਰ ਜਿਹੜਾ ਉਹ ਮਹਾਰਾਜ ਨੇ ਬੜੀ ਚੜ੍ਹਦੀ ਕਲਾ ਕੀਤੀ ਹੈ ਕਿ ਬਹੁਤ ਉੱਚਾ ਗਿਆ ਹੁਣ।
ਵਾਹ ਜੀ। ਮੈਨੇ
ਅਤੇ ਇਹੋ ਹੀ ਮੈਸੇਜ ਸਾਰਿਆਂ ਨੂੰ ਕਿ ਪੰਥ ਤਰੱਕੀ ਤਾਂ ਹੀ ਕਰ ਸਕਦਾ ਜੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਕਿ ਸਾਨੂੰ ਲੋੜ ਆ ਇੱਕ ਹੋਣ ਦੀ, ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕਿ ਸਾਡੇ ਆਪਸੀ ਵਿਵਾਦਾਂ ਕਰਕੇ ਸਾਨੂੰ ਜਿਹੜਾ ਵੱ- ਵੱਖੋ ਵੱਖ ਨਹੀਂ ਚੱਲਣਾ ਚਾਹੀਦਾ। ਮਹਾਰਾਜ ਨੇ ਜੋ ਇੱਕ ਨਿਸ਼ਾਨ ਸਾਹਿਬ ਦਿੱਤਾ ਹੈ, ਉਸ ਥੱਲੇ ਇਕੱਠੇ ਹੋ ਕੇ ਸਾਨੂੰ ਚੱਲਣਾ ਚਾਹੀਦਾ ਹੈ। ਕਿ ਇਹ ਜਿਹੜਾ ਸੇਵਾ ਕੀਤੀ ਹੈ, ਇਹ ਵੀ ਸਿੰਘਾਂ ਨੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਕੀਤੀ ਹੈ। ਇਹ ਮਿਸਾਲ ਆ ਕਿ ਅੱਜ ਤੱਕ ਇੱਦਾਂ ਦੀ ਸੇਵਾ, ਚਲੋ ਮਹਾਰਾਜ ਇੰਡੀਆ 'ਚ ਵੀ ਵੇਖਿਆ ਕਿ ਵੱਖੋ ਵੱਖ ਜਿੱਦਾਂ ਤੁਹਾਡੇ ਇੱਕ ਪਿੰਡ ਜਥੇਬੰਦੀਆਂ ਆਪੋ ਆਪਣਾ ਯੋਗਦਾਨ ਕਰਦੀਆਂ, ਪਰ ਇੱਥੇ ਸੰਗਤ ਨੇ ਇੱਕ ਹੋ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਸਾਰੀ ਸੇਵਾ ਕੀਤੀ ਹੈ।
ਜਥੇਬੰਦੀਆਂ।
ਕਿ ਮਹਾਰਾਜ ਵੱਲੋਂ ਬਹੁਤ ਚੜ੍ਹਦੀ ਕਲਾ ਹੈ ਸਿੰਘਾਂ ਦੀ, ਕਿ ਉਹ ਮਹਾਰਾਜ ਆਪ ਹੀ ਕਰਾਉਣ ਵਾਲਾ ਹੈ।
ਤੇ ਜਦੋਂ ਸੇਵਾ ਸਟਾਰਟ ਹੋਈ ਤੇ ਪ੍ਰਿੰਸ ਭਰਾ ਵੱਲੋਂ, ਭਾਜੀ ਵੱਲੋਂ ਗੁਰੂ ਘਰ ਦੇ ਵਿੱਚ ਇਹੀ ਹੋਕਾ ਦਿੱਤਾ ਗਿਆ ਕਿ ਆਪਾਂ ਆਓ ਰਲ ਕੇ ਇੱਕ ਨਿਸ਼ਾਨ ਸਾਹਿਬ ਤੇ ਸੇਵਾ ਕਰਨੀ।
ਹਾਂਜੀ ਹਾਂਜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ।
ਵੀਡੀਓ ਵੀ ਦੇਖੀ ਸੀ ਜਿਹੜੀ ਲੱਖਾਂ ਲੋਕਾਂ ਨੇ ਉਹ ਵੀਡੀਓ ਨੂੰ ਪਸੰਦ ਵੀ ਕੀਤਾ ਆ।
ਹਾਂਜੀ।
ਇੱਕ
ਇਹ ਕਾਰਜ ਵੀ ਤਾਂ ਹੀ ਸਿਰੇ ਚੜ੍ਹਿਆ ਜੇ ਇੱਕ ਹੋ ਕੇ ਤੁਰੇ ਆ, ਜੇ ਵੱਖੋ ਵੱਖ ਚੱਲਦੇ ਤੇ ਇੱਥੋਂ ਤੱਕ ਨਹੀਂ ਪਹੁੰਚਣਾ ਅੱਜ।
ਜੇ ਨਹੀਂ ਪਹੁੰਚਣਾ
ਕਿ ਜਿੱਦਾਂ ਚਲੋ ਸਮੇਂ ਸਮੇਂ 'ਤੇ ਜਿਸ ਹਿਸਾਬ ਨਾਲ ਲੋੜ ਸੀ, ਪਹਿਲੋਂ ਅਸੀਂ ਸਪੈਨਿਸ਼ਾਂ ਦੀ ਬਾਂਹ ਫੜੀ, ਫਿਰ ਆਪਣੇ ਭਰਾਵਾਂ ਦੀ ਵੀ ਹੁਣ ਜਿੰਨੀ ਹੋ ਸਕੇ ਮਦਦ ਕਰ ਰਹੇ ਸਾਰੇ ਸਿੰਘ, ਸਾਰੀ ਸੰਗਤ spain ਦੀ, ਬਾਹਰੋਂ ਵੀ ਹੋਰ ਕੰਟਰੀਆਂ ਤੋਂ ਜਿੰਨਾ ਵੀ ਯੋਗਦਾਨ ਕਿਸੇ ਕੋਲ ਪਾਇਆ ਜਾ ਰਿਹਾ ਹੈ, ਸੇਵਾ ਸੰਗਤ ਕਰ ਰਹੀ ਹੈ। ਬਾਕੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਕਰ ਸਕਦੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਡੇ ਸਾਡੇ ਭਲਵਾਨ ਸਾਹਿਬ, ਕਿਹੜਾ ਪਿੰਡ ਹੈ ਭਲਵਾਨ ਸਾਹਿਬ?
ਮੈਂ ਇੱਥੇ ਚੌਂਕ ਵੀਰੇ।
ਮੈਂ ਤਾਂ ਚਾਹਾਂਗਾ ਭਲਵਾਨ ਜੀ ਬੜੀ ਸੇਵਾ ਕੀਤੀ, ਚੜ੍ਹਦੀ ਕਲਾ, ਬੜੀ ਚੜ੍ਹਦੀ ਕਲਾ ਤੁਹਾਡੇ ਤੇ ਪਰਮਾਤਮਾ ਹੁਣ ਵੀ ਰੱਖੂਗਾ, ਨਾਲ ਵੀ ਰੱਖਾਂਗੇ।
ਮਿਹਰਬਾਨੀ ਵੀਰੇ। ਵਾਹਿਗੁਰੂ ਵਾਹਿਗੁਰੂ।
ਹਜੇ ਹਜੇ ਆਪਾਂ ਮੈਦਾਨ ਫਤਿਹ ਕਰਨਾ ਵਾ, ਜਿੱਤਣਾ ਮੈਦਾਨ ਹੈ, ਗੋਰਾ ਜੈ ਜੈਕਾਰ ਕਰਨੀ ਹਜੇ।
ਕੋਈ ਨਹੀਂ, ਜਿੱਦਾਂ ਕਹੋ, ਮੈਂ ਜਿੱਦਾਂ ਕਹੋਗੇ।
ਜਦੋਂ ਜਿੰਨੀ ਵਾਰੀ ਵੀ ਸੇਵਾ ਕਰਨ ਜਾਂਦੇ ਰਹੇ ਆ, ਮੈਂ ਬੜਾ ਤੁਹਾਨੂੰ ਦੇਖਿਆ ਉਤਸ਼ਾਹ ਹੋ ਕੇ ਐਨ ਪੂਰਾ ਖੁੱਭ ਕੇ ਸੇਵਾ ਕਰਦੇ ਰਹੇ।
ਹਾਂਜੀ। ਦਿਲੋਂ ਕੀਤਾ ਜੋ ਵੀ ਕੀਤਾ ਜ਼ਿੰਦਗੀ 'ਚ,
ਬਹੁਤ ਦਿਲੋਂ ਕੀਤਾ। ਮੈਂ ਮੇਰਾ ਮਨ ਕਹਿੰਦਾ, ਮੇਰਾ ਮੇਰਾ ਮਨ ਕਹਿੰਦਾ ਕਿ ਤੁਸੀਂ ਦਿਲੋਂ ਨਹੀਂ, ਤਹਿ ਦਿਲ ਤੋਂ ਕੀਤਾ, ਕੋਈ ਲਫ਼ਜ਼ ਨਹੀਂ ਆ।
ਕੋਈ ਵੀ ਕੰਮ ਹੋਵੇ, ਚਾਹੇ ਸੇਵਾ ਚਾਹੇ ਕੋਈ ਉੱਦਾਂ ਕੰਮ, ਦਿਲੋਂ ਕੀਤਾ। ਤਾਂ ਉਹ ਤੁਹਾਡੀ
ਕਿਉਂਕਿ ਜਦੋਂ ਤੁਹਾਨੂੰ ਦੇਖਿਆ ਨਾ ਮੈਂ ਲਾਸਟ ਜਿਹੜੀ ਸੇਵਾ ਤੁਸੀਂ ਉਹ ਫਾਰਮੇਸੀ 'ਚ ਕੀਤੀ ਹੈ ਨਾ, ਤੇ ਦੂਰੋਂ ਮੈਂ ਤੁਹਾਨੂੰ ਦੇਖ ਰਿਹਾ ਸੀਗਾ ਤੇ ਤੁਸੀਂ ਉੱਤੇ ਖੁੱਬੇ ਪਏ ਸੀ, ਉਹਦੇ ਵਿੱਚ ਬੜੇ ਸੀਗੇ।
ਕਰਾਉਣ ਵਾਲਾ ਵਾਹਿਗੁਰੂ
ਤੇ ਉਹ ਮਹਾਰਾਜ ਨੇ, ਚਲੋ ਕਈ ਵਾਰੀ ਮੈਂ ਉਹੀ ਸੰਗਤ ਨਾਲ ਗੱਲ ਕਰਦਾ, ਕਈ ਵਾਰੀ ਕੁਝ ਵੀਡੀਓ ਕਈ ਸਿੰਘਾਂ ਦੀਆਂ ਬਾਹਰ ਵਾਇਰਲ ਹੁੰਦੀਆਂ, ਪਰ ਉਹਨਾਂ ਦੇ ਪਿੱਛੇ ਵੀ ਕੁਝ ਰਾਜ ਹੁੰਦੇ ਆ ਤੇ ਕੁਝ ਗੁਪਤ ਹੁੰਦੇ ਆ, ਤੇ ਇਹ ਉਹ ਗੁਪਤ ਚਿਹਰੇ ਨੇ ਜਿਹੜੇ ਜਿਹੜੇ ਗੁਪਤ ਚਿਹਰੇ ਅੱਗੇ ਲੈ ਕੇ ਆ ਰਹੇ ਆ, ਜਿਨ੍ਹਾਂ ਦਾ ਕਰਕੇ ਇਹ ਸਾਰੀ ਸੇਵਾ ਚੱਲੀ ਆ, ਸਾਰੀ ਸੇਵਾ ਸਫਲ ਹੋਈ। ਬਹੁਤ ਬਹੁਤ ਤੁਹਾਡਾ।
ਵਾਹਿਗੁਰੂ।